ਬਣ ਗਈ ਗੱਲ, ਖਿੱਚਦੇ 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 ਕਾਰ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਘਰੇ ਵਿਹਲੇ ਹੀ ਸੀਗੇ, ਸੋ ਸੋਚਿਆ ਅੱਜ ਕਰਦੇ ਆ ਸ਼ੂਟਿੰਗ। ਥੋੜੀ ਥੋੜੀ ਸਨੋ ਪਈ ਹੋਈ ਆ ਹਨਾ, ਵੈਸੇ ਹੁਣ ਗਰਮੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤੇ ਬਾਈ ਯਾਰੀ ਕਹਿੰਦੇ ਜੀ ਆਪਾਂ ਰਿਸਕ ਨਹੀਂ ਲੈਣਾ, ਪਿਛਲੀ ਵਾਰੀ ਪਿੱਕਾ ਫਸ ਗਿਆ ਸੀ। ਬਾਈ ਹੁਣ ਦੇਖਦੇ ਆ ਲਿਆਈ ਜਾਂਦਾ ਪਿੱਕਾ। ਬਰਫ਼ ਇੰਨੀ ਨਹੀਂ ਹੈਗੀ, ਮੈਨੂੰ ਲੱਗਦਾ ਅੱਜ ਨਹੀਂ ਪਿੱਕਾ ਆਪਣਾ ਦਬਦਾ, ਤੇ ਹੁਣ ਨਹੀਂ ਦਬਦਾ। ਚਲੋ ਦੋਸਤੋ, ਮਾੜੀ ਮਾੜੀ ਠੰਡ ਵੀ ਆ, ਹੁਣ ਬਹਿੰਨੇ ਆ ਵਿੱਚ। ਹਾਂਜੀ, ਆ ਆਪਣੇ ਸਾਰੇ ਵੱਡੇ ਬਾਈ ਨੇ ਤੇ ਆਪਾਂ ਨੂੰ ਹੋ ਗਏ ਇੱਥੇ ਇਹਨਾਂ ਨਾਲ ਸਾਰਿਆਂ ਨੂੰ ਚਾਰ ਚਾਰ ਸਾਲ ਆਏ ਨੂੰ, ਪੰਜ ਪੰਜ ਸਾਲ canada. ਤੇ ਹਾਂਜੀ ਬਾਈ, ਕਰੋ ਆਪਣੇ ਸਾਰੀ YouTube family ਨੂੰ ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਹਨਾ, ਅੱਜ ਬਰਫ਼ ਪਹਿਲਾਂ ਉੱਥੇ ਤਾਂ ਘੱਟ ਸੀਗੀ, ਇੱਥੇ ਹੁਣ ਬਾਹਲੀ ਜ਼ਿਆਦੀ ਏ। ਸੋ ਬਾਈ ਹਰੀ ਹੁਣ ਆਏ ਆ ਬਾਹਰ ਤੇ ਹੁਣ ਦੇਖਦੇ ਆ ਬਾਈ ਹਰੀ ਕੀ ਕਹਿੰਦੇ ਨੇ। ਬਾਈ ਕਿੱਦਾਂ ਫਿਰ ਸੈਂਦੀਪ ਵੀਰੇ, ਬਣੇਗੀ ਗੱਲ ਗੁੱਲ ਕੇ ਨਹੀਂ ਅੱਜ? ਹੈ ਦੇਖੋ ਬਾਈ ਹਰੀ ਕਹਿੰਦੇ ਤਾਂ ਹੈਗੇ ਆ, ਹੈਗੇ ਸਾਰੇ ਭਾਊ ਆ ਮਾਝੇ ਵਾਲੇ, ਇਹ ਕਿੱਥੇ ਦਬਦੇ ਨੇ। ਬਰਫ਼ ਥੋੜੀ ਮੈਨੂੰ ਲੱਗਦਾ ਜ਼ਿਆਦੀ ਏ, ਫਿਰ ਹੁਣ ਪਿੱਕੇ ਦੀਆਂ ਵੀ ਪੂਰਾ ਜ਼ੋਰ ਲੱਗਿਆ ਪਿਆ। ਸੋ ਜੇ ਤੁਹਾਨੂੰ ਵਧੀਆ ਲੱਗਦਾ ਪਿਆ ਵਲੌਗ, ਦੱਬ ਕੇ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਮੇਰਾ ਵੀ ਹੌਸਲਾ ਵਧੇ ਤੇ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਈਏ। ਉਹ ਬਣ ਗਈ ਗੱਲ ਲੱਗਦਾ। ਤੇ ਇੱਧਰ ਜ਼ੋਰ ਦਾ ਪੂਰਾ ਲੱਗਿਆ ਪਿਆ, ਇੱਕ ਪਿੱਕਾ ਮਗਰ ਇੱਕ ਆ ਰਿਹਾ, ਦੋ ਨੇ। ਤੇ ਬਾਕੀ ਪਹੁੰਚ ਕੇ ਜਗ੍ਹਾ ਤੇ ਤੁਹਾਨੂੰ ਦਿਖਾਵਾਂਗੇ ਗੰਨਾ ਗੁੰਨਾ ਵੀ ਸਾਰਾ ਕੁਝ, ਤੇ ਬਾਈ ਯਾਰਾਂ ਨੂੰ ਪੁੱਛਾਂਗੇ ਗੰਨਾ ਗੁੰਨਾ ਕਿਹੜੀਆਂ ਹਨਾ ਵਧੀਆ। ਸੈਂਡੀ ਵੀਰੇ ਹੋਰ ਕਿੱਦਾਂ, ਵਧੀਆ?
ਖਾਣੇ ਖਾਣੇ ਬਾਅਦ ਪਹੁੰਚ ਚੱਲੇ।
ਅੱਛਾ ਅੱਛਾ ਬਾਈ, ਇੱਥੋਂ ਯਾਰ ਥੋੜੀ ਦੂਰ ਜਾਣਾ ਸੀ, ਕਿਲੋਮੀਟਰ ਦੂਰ, ਤੇ ਰਸਤਾ ਤੁਸੀਂ ਦੇਖ ਸਕਦੇ ਹੋ ਹਨਾ, ਸਾਰੀ ਸਨੋ ਸਨੋ ਹੋਈ ਪਈ ਏ। ਸ਼ੌਂਕ ਵੀ ਕਹਿੰਦੇ ਬੰਦੇ ਨੂੰ ਕਈ ਵਾਰੀ ਮਰਾ ਹੀ ਦਿੰਦਾ, ਉਹ ਕੰਮ ਹੋਇਆ ਪਿਆ। ਤੇ ਪਿੱਕਾ ਹੁਣ ਕੱਢਦੇ ਆ ਤੇ ਫਿਰ ਉਦੋਂ ਬਾਅਦ ਚ ਜਾਂਦੇ ਆ ਅੱਗੇ। ਦੋਸਤੋ ਯਾਰ ਆਪਾਂ ਆਏ ਤਾਂ ਸ਼ੂਟਿੰਗ ਕਰਨ ਸੀ, ਪਰ ਯਾਰ ਬਰਫ਼ ਬਹੁਤ ਜ਼ਿਆਦੀ ਸੀ, ਸੋ ਆਪਣੇ ਪਿੱਕੇ ਦਬ ਗਏ। ਤੇ ਬਰਫ਼ ਇੱਕ ਤਾਂ ਪਲੱਸ 'ਚ ਟੈਂਪਰੇਚਰ, ਬਰਫ਼ ਨਾ ਖੁਰ ਕੇ ਥੱਲੇ ਗ੍ਰਿਪ ਨਹੀਂ ਬਣਦੀ ਪਈ ਟਾਇਰਾਂ ਦੀ। ਤੇ ਹੁਣ ਆਪਾਂ ਨਾ ਇੱਕ ਪਿੱਕਾ ਸੀ ਇਹ ਤਾਂ ਆਪਣਾ ਨਿਕਲ ਗਿਆ ਸੀ ਬਾਹਰ, ਤੇ ਦੂਜਾ ਪਿੱਕਾ ਆਪਣਾ ਫਸ ਗਿਆ ਹੁਣ ਹਨਾ। ਹੁਣ ਉਹਨੂੰ ਧੱਕਾ ਧੁੱਕਾ ਲਾ ਕੇ ਕੱਢਾਂਗੇ। ਤੇ ਇਹ ਤਾਂ ਯਾਰ ਇੱਕ ਹਿਸਾਬ ਦੀ ਅੱਜ ਕਲੋਲ ਹੀ ਹੋ ਗਈ। ਆਏ ਤਾਂ ਅਸੀਂ ਸ਼ੂਟਿੰਗ ਸ਼ਾਟਿੰਗ ਕਰਨ ਸੀਗੇ, ਤੇ ਪਰ ਸਾਨੂੰ ਕੀ ਪਤਾ ਸੀਗਾ ਵੀ ਅੱਜ ਸਨੋਜ਼ ਨੂੰ ਜ਼ਿਆਦਾ ਹੋਏਗੀ। ਚਲੋ ਕੋਈ ਨਹੀਂ, ਇਹ ਵੀ ਇੱਕ ਲਾਈਫ ਲੈਸਨ ਆ। ਤੇ ਦਿਖਾਉਂਦੇ ਆ ਬਾਈ ਯਾਰੀ, ਹੁਣ ਲਾਵਾਂਗੇ ਧੱਕਾ, ਪਿੱਕਾ ਕੱਢਾਂਗੇ ਬਾਹਰ। ਜੈਕ ਬਾਈ ਯਾਰ ਅੱਜ ਤਾਂ ਕਲੋਲ ਹੋ ਗਈ ਆਪਣੇ ਨਾਲ ਕਿ ਨਹੀਂ?
ਚਲੋ ਕੱਢੀਏ, ਜ਼ੋਰ ਜ਼ਾਰ ਲਾਈਏ ਇੱਥੋਂ।
ਹਨਾ। ਆ ਜੈਕ ਬਾਈ ਦੇਖ, ਖਾਦੀਆਂ ਖਰਾਕਾਂ ਕੰਮ ਆਉਣੀਆਂ, ਸਾਰੇ ਚੋਬਰ ਤਗੜੇ ਹੀ ਨੇ।
ਅੱਗੇ
ਤੇ ਹੁਣ ਲਾਵਾਂਗੇ ਧੱਕਾ ਧੁੱਕਾ, ਮੈਂ ਬਣਾਉਣਾ ਵੀਡੀਓ, ਇਹਨਾਂ ਦਾ ਜ਼ੋਰ ਜ਼ੋਰ ਲਵਾਉਨੇ ਆ। ਤੇ ਐ ਹੁਣ ਮੈਨੂੰ ਲੱਗਦਾ ਵੀ ਬਣੂਗੀ ਗੱਲ। ਲੈ ਬਈ ਦਬ ਗਿਆ ਪਿੱਕਾ, ਹੁਣ ਧੱਕਾ ਧੁੱਕਾ ਲਾਉਣ ਦੇ ਨੇ। ਤੇ ਦੇਖ ਲਓ ਬਾਈ ਯਾਰ, ਇਹੋ ਜਿਹੇ ਮੌਸਮ ਵਿੱਚ ਸ਼ੂਟਿੰਗ ਤਾਂ ਕੀ ਹੋਣੀ ਏ। ਤੇ ਯਾਰ ਕੋਸ਼ਿਸ਼ ਤਾਂ ਕੀਤੀ ਸੀਗੀ ਧੱਕਾ ਲਾ ਕੇ ਪਿੱਕਾ ਕੱਢਣ ਦੀ, ਪਰ ਬਣੀ ਨਹੀਂ ਗੱਲ। ਹੁਣ ਆਪਾਂ ਸਨੋ ਸਾਈਡ ਤੇ ਕਰਕੇ ਦੇਖਦੇ ਆਂ ਲੱਕੜ ਨਾਲ। ਤੇ ਅੱਜ ਤਾਂ ਵੈਸੇ ਯਾਰ ਬਾਹਲਾ ਹੀ ਧੱਕਾ ਹੋ ਰਿਹਾ, ਪਿੱਕਾ ਵੀ ਫਸ ਗਿਆ, ਸ਼ੂਟਿੰਗ ਵੀ ਨਹੀਂ ਹੋਈ। ਚਲੋ ਕੋਈ ਗੱਲ ਨਹੀਂ, ਸੋ ਹੋਪਫੁਲੀ ਹੁਣ ਕਰਦੇ ਆ ਸਨੋ ਸਾਫ਼, ਬਾਈ ਯਾਰੀ ਕਰਦੇ ਨੇ। ਤੇ ਹੁਣ ਦੇਖਦੇ ਆ ਬਾਈ ਮਰਾਊਗਾ ਜ਼ੋਰ। ਜਮੀ ਥੱਲੇ ਲੱਗਿਆ ਪਿਆ ਯਾਰ, ਹੁਣ ਪਤਾ ਨਹੀਂ ਕੀ ਬਣੂਗਾ। ਚਲੋ ਦੇਖਦੇ ਆ, ਕੱਢਦੇ ਆ, ਕੱਢ ਕੇ ਤਾਂ ਲੈ ਹੀ ਜਾਵਾਂਗੇ ਕਿ ਨਹੀਂ ਬਾਈ? ਬਾਈ ਨੂੰ ਡਰਾਈਵਰ ਨੂੰ ਪੁੱਛਦੇ ਆ, ਬਾਈ ਕੀ ਚੱਕਰ ਬਣ ਗਿਆ, ਪਿੱਕਾ ਹੀ ਫਸ ਗਿਆ ਨਾ ਆਪਣੇ ਤਾਂ ਸ਼ੂਟਿੰਗ ਹੋਈ ਯਾਰ ਅੱਜ।
ਇੰਨਾ ਗਾਂਹ ਪਛਾਈ।
ਵੀ ਇੱਕ ਹਿਸਾਬ ਦਾ ਪੂਰੇ ਟਾਇਰ ਹੀ ਦਬੇ ਹੋਏ ਆ ਪੂਰੇ। ਤੇ ਕੋਸ਼ਿਸ਼ ਤਾਂ ਕੀਤੀ ਹੁਣ ਧੱਕਾ ਲਾ ਕੇ ਕੱਢਣ ਦੀ, ਜਾਂ ਫਿਰ ਟੋਚਨ ਟੂਚਨ ਪਾਵਾਂਗੇ। ਤੇ
ਚਲੋ ਸੇਵਕਾ
ਹੁਣ ਵੇਹਨੇ ਆ, ਬਾਈ ਹਰੀ ਕਹਿੰਦੇ ਨੇ ਸੇਵਕਾ ਕੰਮ ਔਖਾ ਹੀ ਇੱਥੇ, ਤੇ ਪੂਰਾ ਜੀ ਲੱਗਿਆ ਪਿਆ। ਚਲੋ ਯਾਰਾਂ ਦੋਸਤਾਂ ਨੂੰ ਮਿਲ ਲਿਆ, ਸ਼ੂਟਿੰਗ ਤਾਂ ਨਹੀਂ ਹੋਈ ਅੱਜ। ਸਾਰੇ ਯਾਰ ਆਪਣੇ ਬਾਈ ਨੇ ਵੱਡੇ ਹਨਾ। ਤੇ ਦੋਸਤੋ ਇੱਕ ਵਾਰੀ ਤਾਂ ਆਪਾਂ ਪਿੱਕਾ ਕੱਢ ਲਿਆ ਸੀਗਾ, ਪਰ ਹੁਣ ਤੁਸੀਂ ਦੇਖ ਸਕਦੇ ਹੋ ਨਾ ਤਾਂ ਹੁਣ ਸਿਰਫ ਟਾਇਰ ਹੀ ਘੁੰਮੀ ਜਾਣਦੇ ਨੇ, ਚੈਸੀ ਪਿੱਕੇ ਦੀ ਲੱਗ ਗਈ ਥੱਲੇ, ਬਰਫ਼ ਬਹੁਤ ਜ਼ਿਆਦੀ ਹੈ। ਤੇ ਹੁਣ ਆਪਣੇ ਬਾਈ ਹੁਣੀ ਦੂਜਾ ਪਿੱਕਾ ਲੈਣ ਗਏ ਨੇ ਨਾਲ ਸੰਗਲ, ਤੇ ਫਿਰ ਟੋਚਨ ਪਾ ਕੇ ਦੇਖਾਂਗੇ ਨਿਕਲਦਾ ਕਿ ਨਹੀਂ। ਸੋ ਦੇਖਦੇ ਆ ਹੁਣ। ਸਾਡਾ ਤਾਂ ਬਾਈ ਹੁਣ ਪੂਰਾ ਜ਼ੋਰ ਲੱਗਿਆ ਹੋਇਆ, ਕਾਹਦੀ ਸ਼ੂਟਿੰਗ ਕਰਨ ਆਏ ਇੱਥੇ ਤਾਂ ਆਫ ਰੋਡਿੰਗ ਵੀ ਫੇਲ ਹੋ ਗਈ ਸਾਡੀ। ਹੁਣ ਬਸ ਕੁਛ ਨਹੀਂ, ਹੁਣ ਤਾਂ ਵੇਟ ਕਰਦੇ ਪਏ ਆ ਬਾਈ ਆਏਗਾ ਤੇ ਸੰਗਲ ਲੈ ਕੇ ਨਾਲ, ਤੇ ਫਿਰ ਪਾਵਾਂਗੇ ਟੋਚਨ।
ਜਦ ਵੀ ਟਾਇਰ।
ਲਓ ਵੀ ਦੋਸਤੋ ਟੋਚਨ ਤਾਂ ਪਾ ਲਿਆ ਆਪਾਂ, ਤੇ ਹੁਣ ਮਰੋਨੇ ਆ ਜ਼ੋਰ। ਓਏ ਬਣ ਗਈ ਬਣ ਗਈ ਗੱਲ, ਖਿੱਚਦੇ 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 ਕਾਰ। ਆ ਵੀ ਮਿੱਤਰੋ ਪਿੱਕਾ ਦਾ ਬਣ ਗਿਆ ਹੁਣ, ਤੇ ਸਾਰੇ ਬਾਈ ਖੁਸ਼ ਹੋ ਗਏ ਆ। ਤੇ ਬੜਾ ਟਾਈਮ ਲੱਗ ਗਿਆ ਯਾਰ, ਤੇ ਹੋਪਫੁਲੀ ਹੁਣ ਨਾ ਪਿੱਕਾ ਵੀ ਫਸੇ ਆਪਣਾ। ਤੇ ਬਾਕੀ ਯਾਰ ਵੀਡੀਓ ਨੂੰ ਲਾਈਕ ਕਰੋ, ਵਲੌਗ ਨੂੰ ਆਪਣੇ ਨੂੰ। ਆ ਜੈਗ ਬਾਈ ਨੇ ਆਪਣਾ ਪਿੱਕਾ ਕੱਢਿਆ। ਜੈਗ ਵੀਰੇ ਕਿੰਨੀ ਖੁਸ਼ੀ ਹੋ ਰਹੀ ਹੈ ਬਾਈ, ਦੇਖੋ ਸਾਰੇ ਪੂਰਾ ਚਾਅ ਚੜ ਗਿਆ। ਪਿੱਕਾ ਵੀ ਫਿਰ ਕਹਿੰਦੇ ਵੀ ਅੱਠ ਲੈ ਕੇ ਆਏ ਨੇ ਹੁਣ ਦੁਬਾਰਾ ਬਦਲ ਕੇ, ਪਹਿਲਾਂ ਵਾਲਾ ਘਰੇ ਛੱਡ ਆਏ ਸੀ।
ਉਹ ਨਹੀਂ ਨਹੀਂ, ਇੱਥੋਂ ਗਾਂਹ ਪਿਛਾਂਹ ਮਾੜਾ ਮਾੜਾ ਕਰ ਲਓ ਯਾਰ, ਇੱਥੋਂ ਪਈ ਰਿਹਾ ਮਾੜਾ ਮਾੜਾ ਗਾਂਹ ਪਿਛਾਂਹ ਕਰ ਲਈਏ।
ਤੇ ਹਾਂਜੀ ਦੋਸਤੋ ਪਿੱਕਾ ਨਿਕਲ ਗਿਆ, ਬਹੁਤ ਖੁਸ਼ੀ ਹੋਈ ਹੁਣ।
ਇੰਨੇ ਕੁ ਥਾਂ 'ਚ ਗਾਂਹ ਪਿਛਾਂਹ ਕਰ ਕਰਕੇ ਮੋੜ
ਤੇ ਸੰਦੀਪ ਵੀਰੇ ਕੀ ਹੁਣ ਆਪਾਂ ਇਹਦੇ ਬਾਰੇ ਕਹੋਗੇ ਤੁਸੀਂ? ਦੇਖੋ ਨਾ ਕਿੰਨਾ ਆਪਣਾ ਲੱਗ ਗਿਆ।
ਉਹ ਤੇ ਯਾਰ ਨਿਕਲਣਾ ਹੀ ਨਹੀਂ ਸੀ, ਇਹ ਚੈਸੀ ਥੱਲੇ ਲੱਗੀ ਸੀ ਨਾ, ਇਹ ਟੋਚਨ ਤੋਂ ਬਿਨਾਂ ਨਹੀਂ ਨਿਕਲਣਾ।
ਹਾਂ
ਆ ਵੇਖੋ ਟਾਇਰ ਕਿੰਨਾ ਥੱਲੇ ਲੱਗਾ, ਵੇਖੋ
ਟਾਇਰ ਵੇਖੋ ਦੋਸਤੋ ਤੁਸੀਂ ਯਾਰ, ਇੱਕ ਹਿਸਾਬ ਦਾ ਬਾਹਲਾ ਹੀ ਥੱਲੇ ਆਹ ਦੇਖ ਜਮੀ ਜਮੀ ਥੱਲੇ ਲੱਗ ਗਿਆ ਸੀ ਟਾਇਰ, ਬਾਹਲਾ ਹੀ ਜ਼ਿਆਦਾ ਘੁੰਮਦੇ ਪਏ ਸੀ, ਮਤਲਬ ਘੁੰਮੀ ਜਾਂਦੇ ਸੀਗੇ, ਥੱਲੇ ਗ੍ਰਿਪ ਨਹੀਂ ਬਣਦੀ ਪਈ ਸੀ।
ਦੋ ਦੋ ਫੁੱਟ ਟਾਇਰ ਥੱਲੇ, ਆਹ ਟਾਇਰ ਵੇਖ ਥੱਲੇ ਬਿਲਕੁਲ ਥੱਲੇ ਲੱਗਾ।
ਪਰ ਚਲੋ ਪਰਮਾਤਮਾ ਨੇ ਸਾਥ ਦਿੱਤਾ ਤੇ ਆਪਾਂ ਕੱਢ ਲਿਆ।
ਤੇ ਹੁਣ ਯਾਰ ਠੰਡ ਹੋ ਗਈ, ਸ਼ਾਮ ਦਾ ਟਾਈਮ ਹੋ ਗਿਆ। ਹਾਂਜੀ ਦੋਸਤੋ, ਤਿੰਨ ਚਾਰ ਘੰਟੇ ਵੇਟ ਕਰਨ ਤੋਂ ਬਾਅਦ ਆਪਾਂ ਫਾਈਨਲ ਆ ਗਏ ਬਾਹਰ ਸਨੋ ਚੋਂ। ਤੇ ਬਸ ਪੁੱਛੋ ਨਾ ਕੁਛ, ਹੁਣ ਤਾਂ ਜ਼ੋਰ ਪੂਰਾ ਲੱਗ ਗਿਆ ਸੀਗਾ ਤੇ ਹੁਣ ਹਨੇਰਾ ਵੀ ਪੈ ਗਿਆ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਜੇ ਵੀਡੀਓ ਵਧੀਆ ਲੱਗੀ ਆਪਣੀ ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ।
ਸ਼ਿਕਾਰੀਆਂ ਦਾ ਸ਼ਿਕਾਰ ਹੋ ਗਿਆ ਅੱਜ।
ਤੇ ਆਪਣੇ ਚੈਨਲ ਦੀ ਇਨਫੋਰਮੇਸ਼ਨਲ ਵੀਡੀਓ ਵੀ ਹਨਾ ਪਈਆਂ ਨੇ, ਜਾ ਕੇ ਉਹ ਵੀ ਜ਼ਰੂਰ ਦੇਖੋ। ਸੋ ਹਾਂਜੀ, ਮਿਲਦੇ ਆ ਤੁਹਾਨੂੰ ਆਉਣ ਵਾਲੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।